Punjab ਦੇ ਵਿੱਚ ਫਲੱਡ ਅਫੈਕਟਡ ਏਰੀਆ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਕਈ ਕਦਮ ਚੁੱਕੇ ਜਾ ਰਹੇ ਨੇ। ਐਂਬੂਲੈਂਸ ਦੇ ਨਾਲ ਨਾਲ ਜਿਹੜੀ ਰੈਪਿਡ ਐਕਸ਼ਨ ਫੋਰਸ ਹੈ, ਐਨਡੀਆਰਐਫ ਦੀ ਟੀਮਾਂ ਹੈ, ਲਗਾਤਾਰ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਲੋਕਾਂ ਨੂੰ ਪ੍ਰੋਬਲਮਸ ਨਾ ਹੋਵੇ। ਕਿਸ ਤਰ੍ਹਾਂ ਦੇ ਅਰੇਂਜਮੈਂਟਸ ਕੀਤੇ ਜਾ ਰਹੇ ਨੇ? ਸਾਡੇ ਨਾਲ ਸਿਹਤ ਮੰਤਰੀ Dr Balbir Singh ਜੀ ਨੇ। ਡਾਕਟਰ ਸਾਹਿਬ, ਕਿਉਂਕਿ ਇਸ ਟਾਈਮ ਸਿਚੁਏਸ਼ਨ ਉਸ ਬੈਲਟ ਦੇ ਵਿੱਚ, ਹੁਸ਼ਿਆਰਪੁਰ, ਕਪੂਰਥਲਾ, ਉਸ ਬੈਲਟ 'ਚ ਕਾਫੀ ਜਿਹੜਾ ਹੈਗਾ ਅਫੈਕਟਡ ਹੈਗੀ, ਕਿਸ ਤਰ੍ਹਾਂ ਦੇ ਅਰੇਂਜਮੈਂਟ ਜਿਹੜੇ ਕੀਤੇ ਗਏ ਨੇ, ਲੋਕਾਂ ਨੂੰ ਕਿਸ ਤਰ੍ਹਾਂ ਦੀ ਚੀਜ਼ਾਂ ਦਾ ਸਹੂਲਤ ਦਿੱਤੀ ਜਾ ਰਹੀ ਹੈ?
ਇਹਦੇ ਵਾਸਤੇ ਅਸੀਂ as a matter of precaution, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਹੁਸ਼ਿਆਰਪੁਰ, ਕਪੂਰਥਲਾ, ਉੱਥੇ ਅਸੀਂ ਕੈਂਪ ਲਗਾ ਚੁੱਕੇ ਹਾਂ ਔਰ ਅਸੀਂ ਜਿਹੜੇ 241 ਦੇ ਕਰੀਬ ਜਿਹੜੇ ਲੋਕ ਆ, ਉਹਨਾਂ ਨੂੰ ਆਲਰੇਡੀ ਸਾਡੇ ਕੈਂਪਾਂ ਵਿੱਚ ਆਏ ਆ। ਉੱਥੇ ਕੁਝ ਸਾਡੇ ਕੇਸਸ ਆਏ ਸੀ ਡਾਇਰੀਆ, ਗੈਸਟ੍ਰੋਐਂਟਰਾਈਟਿਸ, 9 ਡਾਇਰੀਆ ਦੇ, 7 ਗੈਸਟ੍ਰੋਐਂਟਰਾਈਟਿਸ ਦੇ। ਤੇ ਇਸ ਕਰਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ 172 ਐਂਬੂਲੈਂਸਸ ਔਰ 323 ਜਿਹੜੀਆਂ ਹੈਗੀਆਂ ਮੋਬਾਈਲ ਮੈਡੀਕਲ ਟੀਮਸ ਔਰ 438 ਜਿਹੜੀਆਂ ਰੈਪਿਡ ਰਿਸਪੌਂਸ ਟੀਮਸ। ਜੇ ਕਿਤੇ ਵੀ ਕੋਈ ਡਾਇਰੀਆ ਦਾ ਕੇਸ ਹੋਏਗਾ, ਇਮੀਡੀਏਟਲੀ ਰੈਪਿਡ ਰਿਸਪੌਂਸ ਟੀਮ ਉੱਥੇ ਪਹੁੰਚੇਗੀ। ਤੇ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ, ਮੀਡੀਆ ਨੂੰ ਵੀ ਬੇਨਤੀ ਕਰਦਾ, ਕਿਤੇ ਵੀ ਕੋਈ ਦੋ ਚਾਰ ਕੇਸਸ ਡਾਇਰੀਆ ਦੇ ਹੋਣ ਜਾਂ ਫੀਵਰ ਦੇ ਹੋਣ, ਸਾਨੂੰ ਦੱਸੋ। ਸਾਡੀਆਂ ਟੀਮਾਂ ਜਾ ਕੇ ਇਮੀਡੀਏਟਲੀ ਜੇ ਫੀਵਰ ਦੇ ਕੇਸਸ ਹੋਣਗੇ, ਲਾਰਵਾ ਚੈੱਕ ਕਰਨਗੇ। ਲੋਕਾਂ ਦੇ ਘਰ ਘਰ ਜਾ ਕੇ ਅਸੀਂ ਡੋਰ ਟੂ ਡੋਰ ਜਾ ਕੇ ਚੈੱਕ ਕਰਦੇ ਹਾਂ, ਹੋਮ ਟੂ ਹੋਮ। ਜੇ ਡਾਇਰੀਆ ਹੋਵੇ ਤਾਂ ਵਾਟਰ ਟੈਸਟਿੰਗ ਕਰਦੇ ਹਾਂ, ਜੇ ਡੈਂਗੀ ਹੋਵੇ ਤਾਂ ਅਸੀਂ ਫਿਊਮੀਗੇਸ਼ਨ ਕਰਦੇ ਹਾਂ ਔਰ ਐਂਟੀ ਲਾਰਵਲ ਸਪਰੇਅ ਕਰਦੇ ਹਾਂ। ਇਸ ਦੇ ਨਾਲ ਨਾਲ ਜਿੰਨੇ ਵੀ ਅਸੀਂ ਲੋਕਾਂ ਨੂੰ ਐਜੂਕੇਟ ਕਰਦੇ ਹਾਂ ਔਰ ਜਿਸ ਤਰ੍ਹਾਂ ਮੈਂ ਕਹਿ ਰਿਹਾ ਕਿ ਅਸੀਂ ਕਲੋਰੀਨ ਦੀਆਂ ਟੈਬਲੇਟਸ ਦਿੰਦੇ ਹਾਂ। 20 ਲੀਟਰ ਦੀ ਵੱਡੀ ਬਾਲਟੀ ਹੁੰਦੀ ਹੈ, ਉਹਦੇ 'ਚ ਇੱਕ ਗੋਲੀ ਪਾਓ, ਉਹਨੂੰ ਪਰਾਤ ਨਾਲ 20 ਮਿੰਟ ਵਾਸਤੇ ਢੱਕ ਦਿਓ, ਉਸ ਤੋਂ ਬਾਅਦ ਤੁਸੀਂ ਪਾਣੀ ਨੂੰ ਯੂਜ਼ ਕਰ ਸਕਦੇ ਹੋ। ਫਿਰ ਵੀ ਜੇ ਤੁਹਾਨੂੰ ਸ਼ੱਕ ਹੋਵੇ ਤਾਂ ਅਸੀਂ ਪਾਣੀ ਦੀ ਇਮੀਡੀਏਟਲੀ ਜਾ ਕੇ ਟੈਸਟਿੰਗ ਕਰਦੇ ਹਾਂ। ਔਰ ਗਰਮ ਤਾਜ਼ਾ ਤਾਜ਼ਾ ਖਾਣਾ ਬਣਾਓ, ਗਰਮਾ ਗਰਮ ਖਾਣਾ ਖਾਓ ਔਰ ਜਿਹੜਾ ਪਾਣੀ ਆ ਉਹਨੂੰ ਜਾਂ ਬੋਇਲ ਕਰਕੇ ਜਾਂ ਕਲੋਰੀਨ ਦੀ ਗੋਲੀ ਪਾ ਕੇ ਪੀਓ।
ਡਾਕਟਰ ਸਾਹਿਬ, ਕਿਉਂਕਿ ਇਸ ਟਾਈਮ ਕਿਉਂਕਿ ਫਲੱਡ ਅਫੈਕਟਡ ਏਰੀਆਜ਼ ਨੇ, ਉੱਥੇ ਬਿਮਾਰੀਆਂ ਵੀ, ਜਿੱਦਾਂ ਤੁਸੀਂ ਵੀ ਕਿਹਾ, ਹੈਲਥ ਸੈਂਟਰਸ ਨੂੰ ਲੈ ਕੇ, ਹਸਪੀਟਲਸ ਕਿਸ ਤਰ੍ਹਾਂ ਦੀ ਬੈੱਡ ਅਰੇਂਜਮੈਂਟਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀਆਂ ਕੀਤੀ ਗਈ?
ਜਿੰਨੇ ਸਾਡੇ ਆਮ ਆਦਮੀ ਕਲੀਨਿਕ ਆ, ਉਹਨਾਂ 'ਚ 107 ਦਵਾਈਆਂ, ਜਿਹਦੇ ਵਿੱਚ ਐਂਟੀ ਡਾਇਰੀਅਲ, ਈਵਨ ਡ੍ਰਿਪ ਲਾਉਣ ਦੀ ਸਾਰੀ ਫੈਸਿਲਿਟੀ ਹੈਗੀ ਆ। ਔਰ ਸਾਡੇ ਕੋਲੇ 2500 ਦੇ ਕਰੀਬ, ਇਸ ਤੋਂ ਵੀ ਵੱਧ ਜਿਹੜੇ ਸਾਡੇ ਕੋਲੇ ਬੈੱਡਸ ਹੈਗੇ ਆ, district hospital, sub division hospital ਔਰ ਜਿੰਨੇ ਵੀ ਸਾਡੇ ਪੈਰੀਫਰਲ ਹਸਪੀਟਲ ਹੈਗੇ ਆ, ਸਾਰਿਆਂ ਦੇ ਵਿੱਚ ਸਾਰੀ ਸੁਵਿਧਾ ਹੈਗੀ ਆ। ਕਿਸੇ ਕਿਸਮ ਦੀ ਘਬਰਾਉਣ ਦੀ ਲੋੜ ਨਹੀਂ ਹੈ, ਬਟ ਆਪਣੀ ਸਿਹਤ ਦਾ ਧਿਆਨ ਰੱਖੋ, ਤਾਜ਼ਾ ਖਾਣਾ ਖਾਓ, ਬਾਹਰੋਂ ਅਨਹਾਈਜੀਨਿਕ ਫੂਡ ਨੂੰ ਅਵੋਇਡ ਕਰੋ, ਕੱਟ ਫਰੂਟ ਬਿਲਕੁਲ ਨਹੀਂ ਖਾਣਾ ਔਰ ਪਾਣੀ ਗੋਲੀ ਜਿਹੜੀ ਕਲੋਰੀਨ ਦੀ ਗੋਲੀ ਨਾਲ ਪੀਓ ਤੇ ਜਾਂ ਉਹਨੂੰ ਤੁਸੀਂ ਬੋਇਲ ਕਰਕੇ ਪੀਓ।
ਸਰ, ਕਈ ਜਿਹੜੇ ਲਿੰਕ ਵੀ ਟੁੱਟ ਚੁੱਕੇ ਨੇ ਕਿਉਂਕਿ ਕਈ ਥਾਵਾਂ ਤੇ, ਤਾਂ ਉਹਨਾਂ ਨੂੰ ਖਾਣ ਪੀਣ ਦੀ ਜਾਂ ਟਰਾਂਸਪੋਰਟ ਦੀ, ਉਸ ਨੂੰ ਲੈ ਕੇ ਵੀ ਜਿਹੜਾ ਹੈਗਾ ਧਿਆਨ ਦਿੱਤਾ ਜਾ ਰਿਹਾ?
ਉਹਦੇ ਨਾਲ ਅਸੀਂ ਸਾਰੇ ਡਿਪਟੀ ਕਮਿਸ਼ਨਰ ਨਾਲ ਟੱਚ ਹੈ ਜੀ। ਕਿਸੇ ਨੂੰ ਕੋਈ ਦਿੱਕਤ ਹੋਵੇ ਸਾਨੂੰ ਦੱਸਣ, ਅਸੀਂ ਖਾਣਾ ਵੀ ਪਹੁੰਚਾ ਦਿਆਂਗੇ, ਰਾਸ਼ਨ ਵੀ ਪਹੁੰਚਾ ਦਾਂਗੇ, ਦਵਾਈਆਂ ਅਸੀਂ ਪਹੁੰਚਾ ਰਹੇ ਹਾਂ। ਅਸੀਂ ਉਹਦੇ ਵਾਸਤੇ ਬੋਟ ਐਂਬੂਲੈਂਸ ਮਿਲਟਰੀ ਦੇ ਨਾਲ ਔਰ ਜਿਹੜੇ ਤੁਹਾਡੇ ਜਿੰਨੇ ਵੀ ਸਾਡੇ ਐਨਡੀਆਰਐਫ ਜਾਂ ਐਸਡੀਆਰਐਫ ਦੀਆਂ ਟੀਮਾਂ ਹੈਗੀਆਂ, ਅਸੀਂ ਉਹਨਾਂ ਦੇ ਨਾਲ ਬੋਟ ਐਂਬੂਲੈਂਸ ਦਾ ਵੀ ਬੰਦੋਬਸਤ ਕੀਤਾ। ਮੇਰੇ ਕੋਲ ਇੱਕ ਰਿਪੋਰਟ ਆਈ ਸੀ ਗੁਰਦਾਸਪੁਰ ਤੋਂ ਤੇ ਅਸੀਂ ਉਹ ਲੇਡੀਜ਼ ਨੂੰ ਇੱਧਰ ਲਿਆ ਕੇ ਇੱਕ ਦੀ ਸੇਫ ਡਿਲੀਵਰੀ ਹੋ ਗਈ ਹੈ, ਦੂਜੀ ਸਾਡੇ ਹਸਪਤਾਲ 'ਚ ਸਾਡੇ ਕੋਲ ਹੈ। ਬਾਕੀਆਂ ਦੀ ਅਜੇ ਲੇਟ ਹੈਗੀ ਆ, ਉਹਨਾਂ ਨੂੰ ਵੀ ਜਦੋਂ ਲੋੜ ਪਏਗੀ ਅਸੀਂ ਉਹਨਾਂ ਨੂੰ, ਜੇ ਲੋੜ ਪਏਗੀ ਤਾਂ ਬੋਟ ਤੇ ਲਿਆ ਕੇ ਵੀ, ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਆਸ਼ਾ ਵਰਕਰ ਉੱਥੇ ਹੈ, ਉਹਦੇ ਕੋਲੇ ਸਾਰਾ ਸਮਾਨ ਅਸੀਂ ਅਵੇਲੇਬਲ ਕਰਾਤਾ। ਜਿਹੜੇ ਕੋਈ ਜਿੱਥੇ ਵੀ ਕੋਈ ਪਿੰਡ, ਕੋਈ ਏਰੀਆ ਇਹੋ ਜਿਹਾ ਪੰਜਾਬ 'ਚ ਕੋਈ ਨਹੀਂ ਜਿੱਥੇ ਅਸੀਂ ਮਤਲਬ ਹੈਲਥ ਤੁਹਾਨੂੰ ਮਤਲਬ ਨਹੀਂ ਪਹੁੰਚੇਗੀ ਹੈਲਥ ਏਡ।
ਔਰ ਸਰ, ਮੁਹਿੰਮ ਦਾ ਕੁਝ ਅਸਰ ਪਿਆ ਦੇਖਣ ਨੂੰ ਮਿਲਿਆ? ਜਿੱਦਾਂ ਤੁਸੀਂ ਕਿਹਾ ਹਰ ਸ਼ੁੱਕਰਵਾਰ ਡੇਂਗੂ ਦੇ ਬਾਰੇ ਅਸੀਂ ਦੇਖਿਆ ਬਲੌਂਗੀ ਏਰੀਆ ਤੁਸੀਂ।
ਬਹੁਤ ਫਰਕ ਪਿਆ, ਬਹੁਤ ਫਰਕ ਪਿਆ ਹੈ। ਅੱਗੇ ਸਾਡੇ ਅੱਜ ਤੱਕ ਜਿਹੜਾ ਹੁੰਦਾ ਸੀਗਾ ਉਹ 30-35 ਡੈਥਸ ਹੋ ਜਾਂਦੀਆਂ ਸੀ, ਇਸ ਵਾਰੀ ਇੱਕ ਵੀ ਡੈਥ ਨਹੀਂ ਹੋਈ ਔਰ ਵਾਹਿਗੁਰੂ ਕਿਰਪਾ ਕਰੇ। ਪਹਿਲਾਂ ਅਸੀਂ ਕਹਿੰਦੇ ਹੁੰਦੇ ਸੀ ਵੀ ਅੱਲਾ ਮੇਘ ਦੇ ਬਾਰਿਸ਼ ਹੋਰ ਪਾ, ਹੁਣ ਲੋਕ ਹੱਥ ਕਰਦੇ ਆ ਕਿਉਂਕਿ ਪੰਜਾਬ ਦੇ ਲੋਕ ਨਾ ਜੀ, ਪੰਜਾਬ, ਹਰਿਆਣਾ, ਹਰਿਆਣੇ ਵਾਲੇ ਤੇ ਆਪਣੇ ਰਾਜਸਥਾਨ ਵਾਲੇ ਸਭ ਤੋਂ ਪਾਣੀ ਮੰਗਦੇ ਹੁੰਦੇ ਸੀ। ਹੁਣ ਕਹਿੰਦੇ ਪਾਣੀ ਲਓ, ਕਹਿੰਦੇ ਹੁਣ ਨਹੀਂ ਚਾਹੀਦਾ ਸਾਨੂੰ ਜੀ, ਹਨਾ। ਹੁਣ ਪਾਕਿਸਤਾਨ ਨੂੰ ਕਹਿੰਦੇ ਤੁਸੀਂ ਦੱਸੋ ਹੁਣ ਪਾਣੀ, ਕਹਿੰਦੇ ਸਾਨੂੰ ਤਾਂ ਸਾਡੀ ਤਾਂ ਤੋਬਾ ਤੋਬਾ ਜੀ, ਪਾਣੀ ਨਹੀਂ ਚਾਹੀਦਾ। ਸੋ ਰੱਬ ਨੇ ਤਸੱਲੀ ਕਰਾਤੀ ਸਾਨੂੰ।
ਤੇ ਬਿਲਕੁਲ ਸਿਹਤ ਮੰਤਰੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸਾਰੀ ਚੀਜ਼ਾਂ ਨੂੰ ਲੈ ਕੇ ਕਾਫੀ ਅਰੇਂਜਮੈਂਟਸ ਕੀਤੇ ਗਏ ਨੇ। ਐਂਬੂਲੈਂਸ ਦੇ ਨਾਲ ਨਾਲ ਹੋਰ ਵੀ ਰੈਪਿਡ ਐਕਸ਼ਨ ਫੋਰਸਿਸ, ਐਨਡੀਆਰਐਫ ਦੀ ਟੀਮਾਂ ਲਗਾਤਾਰ ਜਿਹੜਾ ਹੈ, ਜਿਹੜੇ ਲਿੰਕ ਵੀ ਟੁੱਟੇ ਨੇ ਉਹਨਾਂ ਨੂੰ ਵੀ ਜਿਹੜਾ ਹੈਗਾ ਕੀਤਾ ਗਿਆ ਤੇ ਆਉਣ ਵਾਲੇ ਸਮੇਂ 'ਚ ਵੀ ਕਾਫੀ ਅਰੇਂਜਮੈਂਟਸ ਨੂੰ ਲੈ ਕੇ ਤਿਆਰੀਆਂ ਜਿਹੜੀ ਹੈ ਉਹ ਕੀਤੀ ਜਾ ਚੁੱਕੀ। ਚੰਡੀਗੜ੍ਹ ਤੋਂ ਕੈਮਰਾਮੈਨ ਸਨਪ੍ਰੀਤ ਸਿੰਘ ਨਾਲ ਮਨੋਜ ਰਾਠੀ, News18।